ਬਟਾਲਾ ਦੇ ਗਾਂਧੀ ਚੌਂਕ ਦੇ ਨਜ਼ਦੀਕ ਅੰਮ੍ਰਿਤਸਰ ਰੋਡ ਤੇ ਮੌਜੂਦ ਮੋਰੀ ਸ਼ਾਹ ਦੇ ਪੈਟਰੋਲ ਪੰਪ ਤੇ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਗੋਲੀ ਚੱਲਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਵਿੱਚ ਤੇਲ ਪਵਾਉਣ ਤੋਂ ਬਾਅਦ ਤੇਲ ਦੀ ਪਰਚੀ ਮੰਗਣ ਨੂੰ ਲੈ ਕੇ ਵਿਵਾਦ ਹੋਇਆ, ਜਿਸ ਤੋਂ ਬਾਅਦ ਇਹ ਪੂਰਾ ਘਟਨਾਕ੍ਰਮ ਵਾਪਰਿਆ। ਪੈਟਰੋਲ ਪੰਪ ਤੇ ਮੁਲਾਜ਼ਮ ਕੁਲਵੰਤ ਸਿੰਘ ਅਨੁਸਾਰ ਦੋ ਨੌਜਵਾਨ ਆਪਣੀ ਗੱਡੀ ਉੱਤੇ ਸਵਾਰ ਹੋ ਕੇ ਪੰਪ ਤੇ ਤੇਲ ਪਵਾਉਣ ਲਈ ਆਏ। ਦੇਰ ਸ਼ਾਮ ਉਹਨਾਂ ਦੇ ਵੱਲੋਂ ਜਦੋਂ ਪਰਚੀ ਦੀ ਮੰਗ ਕੀਤੀ ਗਈ ਤਾਂ ਪਰਚੀ ਨੂੰ ਲੈ ਕੇ ਵਿਵਾਦ ਇੰਨਾ ਭਖ ਗਿਆ ਕਿ ਜਿਸ ਤੋਂ ਬਾਅਦ ਇਲਜ਼ਾਮ ਲੱਗਦੇ ਪਏ ਹੈ ਕਿ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ।
ਗੱਲ ਇਹ ਹੋਈ ਆ ਜੀ, ਪੈਟਰੋਲ ਪਾਉਣ ਆਏ ਸੀ ਤੇ ਪਰਚੀ ਮੰਗੀ ਤੇ ਮੈਂ ਕਿਹਾ ਪਰਚੀ ਨਹੀਂ ਨਿਕਲਣੀ, ਤੇ ਇਹਨਾਂ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਮੁੜ ਕੇ ਇਹਨੇ ਪਿਸਤੌਲ ਕੱਢ ਲਿਆ, ਮੈਂ ਡੰਡਾ ਕੱਢ ਲਿਆਂਦਾ।
ਪੁਲਿਸ ਪਹੁੰਚ ਗਈ? ਕਿੱਦਾਂ ਫੋਨ ਤੁਸੀਂ ਕਰਦੇ ਜਾ ਕੇ?
ਪੁਲਿਸ ਜਦੋਂ ਗੋਲੀ ਦਾ ਖੜਾਕ ਸੁਣਿਆ ਤੇ ਪੁਲਿਸ ਜਿਹੜੀ ਆ ਚੌਂਕ ਚੋਂ ਇੱਧਰ ਆ ਗਈ।
ਕਿੰਨੇ ਫਾਇਰ ਹੋਏ?
ਇੱਕ ਫਾਇਰ ਹੋਇਆ ਇਹ।
ਕੋਈ ਇਹਦਾ ਖੋਲ ਖਾਲ ਮਿਲਿਆ ਇੱਥੋਂ?
ਖੋਲ ਜਿਹੜਾ ਪੁਲਿਸ ਵਾਲਿਆਂ ਨੂੰ ਮਿਲ ਗਿਆ।
ਕਿੰਨੇ ਕੁ ਮੁੰਡੇ ਸੀਗੇ, ਕਾਹਤੇ ਆਏ ਸੀਗੇ?
ਦੋ ਮੁੰਡੇ ਸੀ, ਕਾਰ ਉੱਤੇ ਆਏ ਸੀ। ਹਾਂਜੀ।
ਕੋਈ ਡਰਿੰਕ ਡਰੂੰਕ ਕੀਤੀ ਸੀ ਕਿ ਜਾਂ ਉੱਦਾਂ?
ਨਹੀਂ, ਸ਼ਹਿਰ ਦੇ ਸੀ ਮੁੰਡੇ।
ਡਰਿੰਕ ਡਰੂੰਕ ਕੀਤੀ ਸੀ ਕਿ ਜਾਂ ਉੱਦਾਂ?
ਹਾਂ, ਸ਼ਰਾਬ ਪੀਤੀ ਸੀ ਦੋਵਾਂ ਨੇ। ਜਿਹੜਾ ਜਿਹਨੇ ਗੋਲੀ ਚਲਾਈ ਉਹਨੇ ਰੱਜਿਆ ਸੀ ਪੂਰਾ।
ਪਛਾਣ ਚ ਆਇਆ ਕੋਈ?
ਤੇ ਹੁਣ ਉਹ ਮੁੰਡੇ ਪੁਲਿਸ ਲੈ ਗਈ ਹੈ, ਤੇ ਹੁਣ ਤੁਸੀਂ ਕਾਰਵਾਈ ਕੋਈ ਕਰਾਉਣਾ ਚਾਹੁੰਦੇ ਹੋ ਕਿ ਨਹੀਂ?
ਹਾਂਜੀ, ਇਹ ਤੇ ਬਾਊ ਜੀ ਆਉਣਗੇ ਤੇ ਉਹ ਆਪੇ ਕਾਰਵਾਈ ਕਰਨਗੇ।
ਇੱਥੇ ਕੀ ਕੀ ਨੁਕਸਾਨ ਕਰਕੇ ਗਏ ਨੇ ਉਹ?
ਬਸ ਇਹੋ ਹੀ ਆ ਕਿ ਧਮਕੀਆਂ ਦਿੰਦੇ ਸੀ ਤੇ ਪ- ਪੈਸੇ ਨੂੰ ਵੀ ਪਿਆ ਉਹ।
ਅੱਛਾ, ਪਹਿਚਾਣ ਚ ਆਇਆ ਕੋਈ ਮੁੰਡਾ?
ਪਹਿਚਾਣ 'ਚ ਤੇ ਆਂਦੇ ਆ ਕਿ ਆ ਰੇਲਵੇ ਰੋਡ ਤੇ ਰਹਿੰਦੇ ਆ।
ਠੀਕ।
ਇਹ ਸੱਤ ਵੱਜ ਕੇ ਪਚਵੰਜਾ ਮਿੰਟ ਦਾ ਸਮਾਂ ਸੀ ਜੀ ਅਤੇ ਨਿਤਿਨ ਆਪਣੇ ਆਏ ਸੀ ਤੇਲ ਪਾਉਣ ਵਾਸਤੇ ਜੀ ਫਿਗੋ ਗੱਡੀ 'ਤੇ, ਅਤੇ ਤੇਲ ਪਵਾਇਆ ਇਹਨੇ ਜੀ। ਉੱਥੋਂ ਪਰਚੀ ਮੰਗੀ ਹੈ ਜੀ, ਜੋ ਉਹਦੇ ਪੁੱਛਗਿੱਛ ਦੇ ਮੁਤਾਬਕ ਜਾ ਰਿਹਾ ਪਰਚੀ ਮੰਗੀ ਹੈ ਤੇ ਪਰਚੀ ਜਦੋਂ ਨਾ ਕੀਤੀ, ਨਿਤਿਨ ਨੇ ਚਪੇੜ ਮਾਰੀ ਹੈ ਜੀ ਅਤੇ ਉਹ ਡਾਂਗ ਲੈ ਕੇ ਇਹਦੇ ਵੱਲ ਆਇਆ, ਜੋ ਵਰਡਿੰਗ ਤਫਤੀਸ਼ ਨਹੀਂ ਕਰਨ ਜੀ, ਅਤੇ ਇਹਨੇ ਫਿਰ ਗੋਲੀ ਚਲਾਈ ਹੈ ਜੀ।
ਸੋ ਪੰਪ ਤੇ ਗੋਲੀ ਚੱਲਣਾ ਗਲਤ ਆ ਵੈਸੇ, ਕਿਤੇ ਕੋਈ ਵੀ ਘਟਨਾ ਹੋ ਸਕਦੀ।
ਹਾਂਜੀ ਹਾਂਜੀ ਬੋਲੋ।
ਤੇ ਸਰ,
ਸਰ, ਵੈਸੇ ਵੀ ਹਥਿਆਰਾਂ ਦੀ ਪਰ- ਪ੍ਰਦਰਸ਼ਨੀ ਤੇ ਰੋਕ ਲੱਗੀ ਗਈ ਹੈ ਜੀ।
ਬਿਲਕੁਲ ਸਰ, ਕੇਸ ਰਜਿਸਟਰ ਕਰ ਰਹੇ ਹਾਂ ਜੋ ਬਿਆਨਾਂ ਦੇ ਮੁਤਾਬਕ।
ਸੋ ਸਰ, ਭਾਜਪਾ ਦੇ ਕੋਈ ਲੀਡਰ ਵੀ ਦੱਸੇ ਜਾ ਰਹੇ ਨੇ, ਉਹਨਾਂ ਦਾ ਬੇਟਾ ਵਾ।
ਨਹੀਂ।
ਕੋਈ ਪੁੱਛਗਿੱਛ ਦੇ ਦੌਰਾਨ ਕੋਈ ਆਇਆ ਕੰਮ,
ਆ ਰਹੇ, ਪੁੱਛਗਿੱਛ ਨਹੀਂ ਕਰਨ ਜੀ।
ਮਤਲਬ ਕੋਈ ਇਹ ਰਾਜਨੀਤਿਕ ਤਾਂ ਨਹੀਂ ਕੋਈ?
ਨਾ ਇਹਨਾਂ ਕੋਈ ਰਾਜਨੀਤੀ ਨਹੀਂ ਹੈ ਜੀ।
ਸਰ, ਸੈਕਸ਼ਨ ਦੱਸ ਦਿਓ ਕਿਹੜੀ ਲੱਗ ਰਹੀ ਜਾਂ ਲਗਾ ਰਹੇ ਹੋ।
ਪੁੱਛਗਿੱਛ ਦੇ ਮੁਤਾਬਕ ਜੋ ਬਿਆਨ ਲਿਖਾਂਗੇ, ਕਾਰਵਾਈ ਕਰ ਦਾਂਗੇ ਅਸੀਂ ਜੋ
ਸਰ, ਕਿਹਾ ਜਾ ਰਿਹਾ ਸੀ ਪੰਪ ਵਾਲਿਆਂ ਵੱਲੋਂ ਇਹ ਪੱਖ ਰੱਖਿਆ ਗਿਆ ਸੀ ਵੀ ਸ਼ਰਾਬੀ ਹਾਲਤ 'ਚ ਸੀ, ਕੀ ਇਹਦੀ ਅਹ, ਮਾਤਰਾ ਚੈੱਕ ਕੀਤੀ ਗਈ ਅਲਕੋਹਲ ਮੀਟਰ ਨਾਲ ਜਿਹੜਾ?
ਕਰਾਂਗੇ ਜੀ ਸਾਰਾ, ਜੋ ਮੈਡੀਕਲ ਰਿਪੋਰਟ ਉਹ ਵੀ ਵੇਖ ਲਾਂਗੇ।
ਠੀਕ ਹੈ।
ਉਧਰ ਬਟਾਲਾ ਪੁਲਿਸ ਦੇ ਡੀਐਸਪੀ ਲਲਿਤ ਕੁਮਾਰ ਨੇ ਘਟਨਾ ਵਾਲੀ ਥਾਂ ਤੇ ਆ ਕੇ ਮੌਕੇ ਦਾ ਜਾਇਜ਼ਾ ਲਿਆ ਅਤੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।